ਡੰਡੋਤ ਬੰਦਨ ਅਨਕ ਬਾਰ, ਸਰਬ ਕਲਾ।
ਸਾਹਮਣੇ ਜੀ, ਸਾਹਮਣੇ।
ਗੁਰੂ ਸਿੰਘ ਦੇ ਨੌਜਵਾਨਾਂ ਵੱਲੋਂ ਸਵਾਗਤ ਕੀਤਾ ਜਾ ਰਿਹਾ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਅੱਜ ਅਸੀਂ ਸਾਰਿਆਂ ਨੇ ਕੱਲ੍ਹ ਜੋ ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਆਪਣੇ ਸਾਰੇ ਸੀਨੀਅਰ ਸਾਥੀਆਂ ਨਾਲ, ਜੋ ਮੈਥੋਂ ਪਹਿਲਾਂ ਚੀਮਾ ਸਾਹਿਬ ਨੇ ਦੱਸਿਆ ਹੈ, ਇਹਨਾਂ ਨਾਲ ਰਾਏ ਕਰਕੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸੇਵਾਦਾਰੀ ਦੀ ਜ਼ਿੰਮੇਵਾਰੀ ਦਾਸ ਦੇ ਜ਼ਿੰਮੇ ਲਾਈ ਹੈ। ਮੈਂ ਬੇਨਤੀ ਵੀ ਸਾਰਿਆਂ ਨੂੰ ਕੀਤੀ ਸੀ ਕਿ ਸਾਰੇ ਮੇਰੇ ਭਰਾ ਹੋ, ਮੈਥੋਂ ਹਿੰਮਤੀ ਹੋ, ਪਰ ਸਾਰਿਆਂ ਨੇ ਕਿਹਾ ਕਿ ਨਹੀਂ, ਸਾਡਾ ਹੁਕਮ ਹੈ। ਸੋ ਦਾਸ ਨੇ ਸਿਰ ਝੁਕਾ ਕੇ ਹੁਕਮ ਸਾਰਿਆਂ ਦਾ ਮੰਨਿਆ। ਉਹਦੇ ਕਰਕੇ ਫਿਰ ਫਰਜ਼ ਬਣਦਾ ਸੀ, ਅਸੀਂ ਗੁਰੂ ਪੰਥ ਤੇ ਨਿਮਰਤਾ ਨਾਲ ਉਸ ਦੇ ਥੱਲੇ ਚੱਲਣ ਵਾਲੇ ਹਾਂ। ਧਰਮ ਸਾਡੇ ਵਾਸਤੇ ਮੁੱਖ ਹੈ। ਇਸ ਕਰਕੇ ਸਭ ਤੋਂ ਪਹਿਲਾਂ ਗੁਰੂ ਤੋਂ ਆਸ਼ੀਰਵਾਦ ਸਾਡੀ ਲੈਣੀ ਬਣਦੀ ਸੀ ਸਾਰਿਆਂ ਦੀ। ਤੇ ਮੈਂ ਚੀਮਾ ਸਾਹਿਬ ਨੂੰ ਬੇਨਤੀ ਕੀਤੀ ਕਿ ਜਾਂ ਅੰਮ੍ਰਿਤਸਰ ਸਾਹਿਬ ਹੈ ਜਾਂ ਫਿਰ ਸਥਾਨ ਅਨੰਦਪੁਰ ਸਾਹਿਬ ਹੈ। ਅੰਮ੍ਰਿਤਸਰ ਸਾਹਿਬ ਅੱਜ ਫੈਸਲੇ ਦਾ ਦਿਨ ਸੀ, ਅਸੀਂ ਇਸ ਕਰਕੇ ਪਾਸੇ ਰੱਖਿਆ। ਅਨੰਦਪੁਰ ਸਾਹਿਬ ਅਸੀਂ ਸਾਰੇ ਗੁਰੂ ਦੇ ਚਰਨਾਂ 'ਚ ਨਤਮਸਤਕ ਹੋ ਕੇ ਗੁਰੂ ਤੋਂ ਆਸ਼ੀਰਵਾਦ ਲੈਣ ਵਾਸਤੇ ਹਾਜ਼ਰ ਹੋਏ ਹਾਂ। ਸੋ ਮੈਂ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਧੰਨਵਾਦ ਕਰਦਾ ਕਿ ਪਹਿਲਾਂ ਅਸੀਂ ਉੱਥੋਂ ਰਸਤੇ 'ਚ ਗੁਰੂ ਦਾ ਸਥਾਨ ਭੱਠਾ ਸਾਹਿਬ ਪੈਂਦਾ ਸੀ, ਉੱਥੇ ਤੇ ਗੁਰੂ ਦੇ ਚਰਨਾਂ 'ਚ ਨਤਮਸਤਕ ਹੋਏ, ਨਾਲ ਸਾਰੀ ਜਥੇਬੰਦੀ ਸੀ। ਹੁਣ ਇੱਥੇ ਦਾਸ ਦੇ ਨਾਲ ਚੀਮਾ ਸਾਹਿਬ ਹੈ, ਗਰੇਵਾਲ ਸਾਹਿਬ ਬੈਠੇ ਹੈ, ਚਾਵਲਾ ਸਾਹਿਬ ਬੈਠੇ ਹੈ, ਜ਼ਿਲ੍ਹਾ ਪ੍ਰਧਾਨ ਬੈਠੇ ਹੈ, ਬਾਕੀ ਸਾਰੀ ਦਰਜਾ ਬਦਰਜਾ ਜਥੇਬੰਦੀ ਬੈਠੀ ਹੈ, ਹੋਰ ਸਾਡੀਆਂ ਸ਼ਖਸੀਅਤਾਂ ਮਹਾਨ ਬੈਠੀਆਂ ਨੇ। ਉਹ ਸਾਰਿਆਂ ਦੀ ਹਾਜ਼ਰੀ 'ਚ ਅਸੀਂ ਗੁਰੂ ਦੇ ਚਰਨਾਂ 'ਚ ਨਤਮਸਤਕ ਹੋਏ ਹਾਂ। ਤੇ ਸਭ ਤੋਂ ਪਹਿਲਾਂ ਗੁਰੂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਦੀ ਆਸ਼ੀਰਵਾਦ ਹਮੇਸ਼ਾ ਸਾਡੇ ਸਾਰੇ ਸਿਰ 'ਤੇ, ਦਾਸ ਦੇ ਤੇ ਸਾਰੇ ਪੰਥ 'ਤੇ ਬਣੀ ਰਹੇ। ਦੂਸਰਾ, ਜੋ ਇਹ ਜ਼ਿੰਮੇਵਾਰੀ ਹੈ, ਇਹ ਕੋਈ ਇਸ ਨੂੰ ਅਹੁਦਾ ਸਮਝਦਾ ਹੈ। ਮੈਂ ਜਦੋਂ ਤੋਂ ਦਾਸ ਨੂੰ ਇਸ ਕੰਮ ਕਰਨ ਦਾ ਮੌਕਾ ਮਿਲਿਆ ਕਾਲਜ ਦੀ ਪੜ੍ਹਾਈ ਤੋਂ ਬਾਅਦ, ਭਾਵੇਂ ਕਿ ਕਾਫੀ ਸੰਗਤਾਂ ਨੂੰ ਪਤਾ ਨਹੀਂ ਹੋਣਾ ਕਿ ਮੈਂ ਪਿੰਡ ਦਾ ਸਰਪੰਚ ਹੀ ਨਹੀਂ ਬਣਿਆ ਬਗੈਰ ਵੋਟਾਂ ਦੇ ਛੋਟੀ ਉਮਰ 'ਚ 19 ਸਾਲ 'ਚ। ਦਾਸ ਪ੍ਰਧਾਨ ਵੀ ਸਰਕਲ ਜਥੇਦਾਰ ਦਾ ਬਣਿਆ। ਉਦੋਂ ਸਰਕਲਾਂ ਜਥੇਬੰਦੀਆਂ ਦੇ ਇਕੱਠ ਹੁੰਦੇ ਸਨ ਔਰ ਬਕਾਇਦਾ ਚੋਣ ਕਰਾਈ ਜਾਂਦੀ ਸੀ। ਮੈਂ ਵੀ ਜ਼ਿਲ੍ਹੇ ਲੈਵਲ 'ਤੇ ਜਾ ਕੇ ਆਪ ਚੋਣਾਂ ਕਰਾਉਂਦਾ ਰਿਹਾ ਸਰਕਲਾਂ ਦੀਆਂ ਜਥੇਬੰਦੀਆਂ ਕਰਕੇ, ਜ਼ਿਲ੍ਹੇ ਜਥੇਬੰਦੀ ਦੀ ਕਰਕੇ। ਇਸ ਕਰਕੇ ਦਾਸ ਉਸ ਜਥੇਬੰਦੀ 'ਚ ਸਰਕਲ ਜਥੇਦਾਰ ਦੀ ਜੋ ਹੈ ਸੇਵਾ ਕੀਤੀ। ਉਸ ਤੋਂ ਬਾਅਦ ਹੌਲੀ ਹੌਲੀ ਫਿਰ ਆਇਆ ਜੇਲ੍ਹਾਂ ਦਾ ਸਮਾਂ ਆਇਆ। ਫਿਰ ਉਸ ਤੋਂ ਬਾਅਦ ਗੁਰੂ ਨੇ ਕਿਰਪਾ ਕੀਤੀ, 72 'ਚ ਦਾਸ ਨੂੰ MLA ਦੀ ਸੇਵਾਦਾਰੀ, ਫਿਰ ਬਾਅਦ ਦਰਜਾ ਬਦਰਜਾ ਅੱਗੇ ਜੋ ਗੁਰੂ ਨੇ ਸਿਰ 'ਤੇ ਹੱਥ ਰੱਖਿਆ ਉਹ ਸੇਵਾ ਕੀਤੀ। ਤੇ ਗੁਰੂ ਤੋਂ ਬਖਸ਼ਿਸ਼ ਮੰਗਦੇ ਆ ਕਿ ਇਹ ਜਿਹੜਾ ਹੈ ਜਿੰਨਾ ਵੀ ਸਮਾਂ ਸਾਨੂੰ ਗੁਰੂ ਦੇਵੇ ਉਹ ਤੋਂ ਸ਼ਕਤੀ ਮੰਗਦੇ ਆ ਤੇ ਆਸ਼ੀਰਵਾਦ ਮੰਗਦੇ ਆ ਕਿ ਸਾਥੋਂ ਸੇਵਾ ਕਰਾਵੇ, ਕੋਈ ਗਲਤੀ ਨਾ ਹੋਣ ਦੇਵੇ। ਜੇ ਕੋਈ ਸੇਵਾ ਅੱਛੀ ਹੁੰਦੀ ਹੈ ਤਾਂ ਗੁਰੂ ਮਹਾਰਾਜ ਦਾ ਆਸ਼ੀਰਵਾਦ ਹੈ, ਜੇ ਗਲਤੀ ਹੁੰਦੀ ਹੈ ਤਾਂ ਉਹ ਸਾਡੀ ਹੈ, ਸਾਡੀ ਗਲਤੀ ਨਾਲ ਗਲਤੀ ਹੁੰਦੀ ਹੈ। ਇਸ ਕਰਕੇ ਅਸੀਂ ਹਰ ਸਾਸ ਦੇ ਨਾਲ ਗੁਰੂ ਤੋਂ ਹੀ ਆਸ਼ੀਰਵਾਦ ਲੈਣ ਆਏ ਹਾਂ। ਬੜਾ ਵੱਡਾ ਚੈਲੰਜ ਹੈ। ਸਿੱਖ ਕੌਮ ਹੈ ਜਿਹੜੀ ਇਸ ਧਰਤੀ 'ਤੇ ਪੈਦਾ ਹੋਈ ਹੈ, ਇਹ ਸਾਡਾ ਦੇਸ਼ ਹੈ, ਇਹ ਸਾਡੀ ਹਿੰਦੁਸਤਾਨ ਦੀ ਸਾਰੇ ਦੀ ਧਰਤੀ ਹੈ, ਕਿਉਂਕਿ ਪੰਜੇ ਗੁਰੂ ਸਾਹਿਬਾਨ ਇਸ ਧਰਤੀ, ਦਸੇ ਗੁਰੂ ਸਾਹਿਬਾਨ ਇਸ ਧਰਤੀ 'ਤੇ ਪੈਦਾ ਹੋਏ, ਪੰਜੇ ਸਾਹਿਬਜ਼ਾਦੇ ਇਸ ਧਰਤੀ 'ਤੇ ਪੈਦਾ ਹੋਏ। ਇਸ ਧਰਤੀ 'ਤੇ ਸਾਡੇ ਗੁਰੂਆਂ ਨੇ ਬੜੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਜ਼ੁਲਮ ਦੇ ਖਿਲਾਫ, ਧਰਮ ਦੇ ਹੱਕ ਦੇ ਵਿੱਚ ਕੀਤੀਆਂ, ਇਨਸਾਫ ਦੇ ਵਾਸਤੇ ਕੀਤੀਆਂ, ਇਹ ਸਾਡੇ ਵੱਡੇ ਬਜ਼ੁਰਗਾਂ ਨੇ ਕੀਤੀਆਂ। ਲੇਕਿਨ ਦੁੱਖ ਹੈ ਜੇ ਸਹੀ ਮਾਇਨੇ ਜਾਈਏ ਕਿ ਨਾ ਜੇ ਅਸੀਂ ਮੁਗਲਾਂ ਨਾਲ ਲੜਦੇ ਸੀ ਸਾਨੂੰ ਕੋਈ ਦੁੱਖ ਨਹੀਂ ਸੀ, ਵਿਦੇਸ਼ੀ ਸੀ, ਸਾਡੇ ਗੁਰੂ ਸਾਹਿਬਾਨ ਲੜੇ, ਕੁਰਬਾਨੀਆਂ ਹੋਈਆਂ। ਸਾਡੇ ਬਜ਼ੁਰਗ ਅੰਗਰੇਜ਼ਾਂ ਨਾਲ ਲੜੇ, ਕੋਈ ਸਾਨੂੰ ਦੁੱਖ ਨਹੀਂ ਸੀ। ਲੇਕਿਨ ਦੁੱਖ ਹੈ ਕਿ ਅਸੀਂ ਇੰਨੀਆਂ ਕੁਰਬਾਨੀਆਂ ਤੋਂ ਬਾਅਦ ਸਭ ਤੋਂ ਵੱਧ ਆਜ਼ਾਦੀ 'ਚ ਜਿਹੜੇ ਕੁਰਬਾਨੀਆਂ ਨੇ ਉਹ ਆਪਣੇ ਬਜ਼ੁਰਗਾਂ ਨੇ ਕੀਤੀਆਂ ਇਸ ਪੰਜਾਬ ਦੀ ਧਰਤੀ 'ਤੇ, ਜਿਹਦੇ ਸਾਰੇ ਹੀ ਸੀ, ਸਿੱਖ ਵੀ ਸੀ ਗੁਰੂ ਦੇ, ਔਰ ਜੋ ਇਸ ਪੰਜਾਬ ਦੀ ਧਰਤੀ 'ਤੇ ਸੀ ਉਹ ਪੰਜਾਬੀਆਂ ਨੇ ਵੀ ਸਮੁੱਚੇ ਤੌਰ 'ਤੇ ਦੇਸ਼ ਦੇ ਮੁਕਾਬਲੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ। ਬੜੇ ਅੰਕੜੇ ਨੇ, ਮੈਂ ਉਹਨਾਂ ਜਾਣਾ ਨਹੀਂ। ਲੇਕਿਨ ਦੁੱਖ ਹੈ ਕਿ ਆਜ਼ਾਦੀ ਤੋਂ ਬਾਅਦ ਜੋ ਸਾਡੇ ਮਨ 'ਚ ਖੁਸ਼ੀ ਸੀ ਕਿ ਅਸੀਂ ਨੁਕਸਾਨ ਨਹੀਂ ਕੀਤਾ, ਅਸੀਂ ਦੇਸ਼ ਵਾਸਤੇ ਕੁਰਬਾਨੀ ਦਿੱਤੀ ਹੈ, ਤੇ ਉਸ ਦਾ ਸਾਨੂੰ ਹੱਕ ਤਾਂ ਕੀ ਮਿਲਣਾ ਸੀ, ਦਰਜਾ ਬਦਰਜਾ ਸਾਡਾ ਜਿਹੜਾ ਹੈ ਉਹ ਵਿਤਕਰੇ ਹੁੰਦੇ ਰਹੇ। ਔਰ ਇੱਕ ਵਿਤਕਰਾ ਨਹੀਂ, 1 2 3 4 ਮੁੱਕੇ ਨਹੀਂ, ਰੋਜ਼ ਨਵੇਂ ਤੋਂ ਨਵਾਂ ਹੁੰਦਾ। ਪਹਿਲਾਂ ਅਸੀਂ ਆਰਥਿਕ ਵਿਤਕਰੇ ਸਮਝਦੇ ਸਾਂ, ਦੂਸਰਾ ਅਸੀਂ ਸਿਆਸੀ ਯਾਨੀ ਪੋਲੀਟੀਕਲ ਵਿਤਕਰੇ ਸਮਝਦਾ। ਹੁਣ ਤਾਂ ਵੀਰੋ ਕਾਂਗਰਸ ਨੇ ਹਮਲਾ ਕਰਕੇ ਭੁਲਾ ਤਾ ਮੱਸੇ ਰੰਗੜ ਹੋਰਾਂ ਨੂੰ, ਅਬਦਾਲੀ ਹੋਰਾਂ ਨੂੰ, ਇਹਨਾਂ ਨੇ ਉਸ ਤੋਂ ਟੁਕੜੇ ਟੁਕੜੇ ਕਰਤੇ। ਹਜ਼ੂਰ ਬਾਗ ਸਾਹਿਬ ਅਲੱਗ ਆਪਣੀ ਕਮੇਟੀ ਬਣਾ ਲਈ, ਆਪਣੇ ਨਿਯਮ ਬਣਾ ਲਏ। ਮੈਂ ਉਹਨਾਂ ਜਾਣਾ ਨਹੀਂ ਕੀ ਕੁਛ ਉੱਥੇ ਕਰਵਾਈ ਜਾਂਦੇ ਨੇ। ਪਟਨਾ ਸਾਹਿਬ ਅੱਡ ਕਰਵਾ ਲਈ ਹੈ, ਦਿੱਲੀ ਅੱਡ ਕਰਤੀ ਹੈ, ਹਰਿਆਣਾ ਅੱਡ ਕਰਤਾ ਹੈ। ਇਹ ਸਾਡੇ ਧਰਮ ਦੇ ਟੁਕੜੇ, ਸਾਡੀਆਂ ਮੰਗਾਂ ਤਾਂ ਕਿੱਥੇ ਰਹਿ ਗਈਆਂ? ਹਿੰਦੁਸਤਾਨ 'ਚ ਕੀ ਹੋਈ ਜਾਂਦਾ, ਕਿੱਡੇ ਕਿੱਡੇ ਗੁਨਾਹ ਹੋਈ ਜਾਂਦੇ ਨੇ, ਕਿਸੇ ਨੂੰ ਕੋਈ ਫਾਂਸੀ ਨਹੀਂ, ਜਦੋਂ ਜੀ ਕੀਤਾ ਛੱਡ ਦਿੰਦੇ ਨੇ। ਸਾਡੇ ਬੰਦੇ ਸਿੱਖਾਂ ਨੇ ਉਸ ਵੇਲੇ ਕਿਸੇ ਨੂੰ ਕੋਈ ਗਲਤੀ ਨਹੀਂ ਕੀਤੀ। ਜੋ ਸਾਡੇ ਹਰਿਮੰਦਰ ਸਾਹਿਬ 'ਤੇ ਹਮਲਾ ਹੋਇਆ, ਬਦੋਸ਼ਿਆਂ ਦਾ ਜੋ ਉਹਨਾਂ ਨੇ ਉਹ ਕੀਤਾ, ਹਾਲਾਤ ਕੀਤੇ, ਕਤਲੇਆਮ ਕੀਤਾ, ਜਾਂ ਜੋ ਨਰਸੰਹਾਰ ਕੀਤਾ, ਜਾਂ ਜੋ ਸਾਡੀਆਂ ਹੋਰ ਗੁਰੂ ਘਰਾਂ ਦੀਆਂ ਬੇਅਦਬੀਆਂ ਕੀਤੀਆਂ, ਸਾਰੇ ਦੇਸ਼ 'ਚੋਂ ਕੀਤਾ, ਉਸ ਦੇ ਇਮੋਸ਼ਨ 'ਚ ਆ ਕੇ ਜੋ ਉਹਨਾਂ ਨੇ ਕੁਰਬਾਨੀ ਕੀਤੀ, ਉਹ 20 ਸਾਲ ਉਮਰ ਕੈਦ ਹੁੰਦੀ ਹੈ, 25 ਹੋ ਜੇ, 35 35 ਸਾਲ ਘੱਟ ਜ਼ਮਾਨਤਾਂ ਵੀ ਨਹੀਂ ਦੇ ਰਹੇ। ਸੋ ਇਹ ਇੱਕ ਨਹੀਂ, ਵੱਖਰੇ ਵੱਖਰੇ। ਬਾਕੀ ਜੋ ਸਾਡੇ ਪਾਣੀਆਂ ਦੇ, ਚੰਡੀਗੜ੍ਹ ਦੇ, ਪੰਜਾਬੀ ਬੋਲਦੇ ਇਲਾਕਿਆਂ ਦੇ, ਆਰਥਿਕ ਹੈ, ਇੰਡਸਟਰੀ ਹੈ, ਖੇਤੀ ਹੈ, ਕਿਸਾਨੀ ਹੈ, ਮੈਂ ਕਹਿੰਦਾ ਕੋਈ ਮਸਲਾ ਹੀ ਨਹੀਂ। ਜਦੋਂ ਤਾਂ ਲੋੜ ਪੈਂਦੀ ਉਦੋਂ ਸਾਨੂੰ ਬੱਲੇ ਬੱਲੇ ਪੰਜਾਬੀਓ ਸ਼ਾਬਾਸ਼ ਹੈ। ਜੇ ਬਾਰਡਰ ਤੇ ਲੜਨਾ ਹੈ, ਬੱਲੇ ਪੰਜਾਬੀਓ ਸ਼ਾਬਾਸ਼ ਹੈ, ਲੇਕਿਨ ਜੋ ਹੱਕ ਦੇਣਾ ਹੈ, ਤੁਸੀਂ ਦੇਸ਼ ਦੇ ਨਾਲ ਵਿਤਕਰਾ, ਤੁਹਾਡੇ ਤੇ ਸ਼ੱਕ ਪੈਦਾ ਹੁੰਦਾ। ਸੋ ਮੇਰੀ ਬੇਨਤੀ ਹੈ ਕਿ ਬਹੁਤ ਵੱਡੇ ਚੈਲੰਜ ਸਾਡੇ ਸਾਹਮਣੇ ਨੇ। ਮੈਂ ਗੁਰੂ ਤੋਂ ਵੀ ਸਾਰੇ ਅਸ਼ੀਰਵਾਦ ਮੰਗਦੇ ਹਾਂ ਅਸੀਂ ਇਕੱਠੇ ਹੋ ਕੇ, ਤੇ ਦਾਸ ਨੇ ਤਾਂ ਲੈਣੀ ਹੀ ਲੈਣੀ ਹੈ, ਤੇ ਨਾਲ ਮੈਂ ਸਾਰੀ ਜਥੇਬੰਦੀ ਇਹ ਵੀ ਗੁਰੂ ਤੋਂ ਬਾਅਦ ਬਖਸ਼ਿਸ਼ ਕਰਦਾ ਕਿ ਅਸੀਂ ਇਕੱਠੇ ਹੋ ਕੇ ਚੈਲੰਜਾਂ ਨੂੰ ਜਿਹੜਾ ਹੈ ਤਕੜੇ ਹੋ ਕੇ ਸਹਾਰ ਸਕੀਏ, ਉਹਦਾ ਮੁਕਾਬਲਾ ਕਰ ਸਕੀਏ। ਨਾਲ ਮੈਂ ਇੱਕ ਬੇਨਤੀ ਕਰਨੀ ਚਾਹਣਾ ਸਾਰੇ ਜੋ ਗੁਰੂ ਨਾਨਕ ਨਾਮ ਲੇਵਾ ਹੈ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਹੈ, ਕਿ ਆਪਣਾ ਨਿਸ਼ਾਨਾ ਉਹ ਥਾਂ ਹੈ ਜਿੱਥੋਂ ਇਹ ਵਿਤਕਰੇ ਹੋ ਰਹੇ ਨੇ। ਆਪਣਾ ਨਿਸ਼ਾਨਾ ਆਪ ਨਹੀਂ ਕਿ ਇੱਧਰਲੇ ਨੂੰ ਗਾਲਾਂ ਕੱਢੀ ਜਾਓ, ਇੱਧਰਲੇ ਨੂੰ ਕੱਢੀ ਜਾਓ। ਇਸ ਕਰਕੇ ਮੈਂ ਹੱਥ ਬੰਨ੍ਹ ਕੇ ਬਹਿਣਾ ਕਿ ਅਸੀਂ ਮਾੜੇ ਹੋਵਾਂਗੇ, ਸਾਥੋਂ ਸਾਰੇ ਚੰਗੇ ਹੋਣਗੇ। ਲੇਕਿਨ ਵੀਰੋ, ਆਪਣਾ ਜਿੱਥੇ ਆਪਣਾ ਵਿਤਕਰਾ ਹੋ ਰਿਹਾ, ਆਪਾਂ ਉਸ ਵੱਲ ਮੂੰਹ ਕਰੀਏ, ਨਾ ਕਿ ਆਪਸ ਵਿੱਚ ਮੂੰਹ ਕਰੀਏ। ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ। ਦਾਸ ਨੂੰ ਕੋਈ ਕੁਛ ਕਹੀ ਜਾਵੇ, ਕਿਸੇ ਦਾ ਮੈਂ ਜਵਾਬ ਨਹੀਂ ਦੇਣਾ। ਕੋਈ ਤੁਸੀਂ ਸਵਾਲ ਕਰੋ ਕਿਸੇ ਤੇ, ਕਿਸੇ ਦਾ ਮੈਂ ਹੋਰ ਜਵਾਬ ਨਹੀਂ ਦੇਣਾ। ਮੇਰੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਨੂੰ ਵੀ ਕਿ ਇਸ ਧਰਤੀ ਤੋਂ ਤੁਸੀਂ ਵਸਦੇ ਹੋ, ਬੱਚੇ ਤੁਹਾਡੇ ਵੀ ਇੱਥੇ ਵਸ ਨਹੀਂ ਸਕਦੇ ਜਿਹੜੇ ਹਾਲਾਤ ਹੋ ਰਹੇ ਨੇ। ਕੁਛ ਨਹੀਂ ਇੱਥੇ ਰਹਿ ਗਿਆ, ਸਭ ਕੁਝ ਉਜੜ ਪੁਜੜ ਗਿਆ। ਇੱਕ ਬੜੀ ਪਲੈਨਿੰਗ ਹੈ। ਮੈਂ ਤਾਂ ਦੇਖ ਰਿਹਾ 72 ਚ ਐਮਐਲਏ ਬਣਿਆ, 77 ਚ ਮਿਨਿਸਟਰ ਬਣਿਆ, ਫਿਰ ਤਿੰਨ ਵਾਰੀ ਐਮਪੀ ਬਣ ਗਿਆ, ਪੰਜ ਵਾਰੀ ਐਮਐਲਏ ਬਣ ਗਿਆ। ਸਭ ਪੰਥ ਦੀ ਤੇ ਗੁਰੂ ਦੀ ਕਿਰਪਾ ਹੈਗੀ। ਉਹ ਸਾਰਾ ਕੁਝ ਮੈਂ ਦੇਖੀ ਜਾਂਦਾ। ਬੜੇ ਬੜੇ ਮੌਕਾ ਮਿਲਿਆ ਇਸ ਕਰਕੇ, ਛੋਟੀ ਉਮਰ ਕਰਕੇ ਗੁਜਰਾਲ ਵਰਗਿਆਂ ਨਾਲ, ਵਾਜਪਾਈ ਸਾਹਿਬ ਵਰਗਿਆਂ ਨਾਲ, ਚੰਦਰ ਸ਼ੇਖਰ ਵਰਗਿਆਂ ਨਾਲ, ਸਭ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਮੋਦੀ ਸਾਹਿਬ ਨਾਲ ਵੀ ਮਿਲਿਆ। ਇਹ ਜਨਰਲ ਸੈਕਟਰੀ ਸੀ ਪਾਰਟੀ ਦੇ, ਮੈਂ ਤਾਂ ਉਸ ਤੋਂ ਪਹਿਲਾਂ ਵਜ਼ੀਰ ਬਣ ਹਟਿਆ ਸੀ, ਚਾਰ ਵਾਰੀ ਐਮਐਲਏ ਬਣ ਹਟਿਆ ਸੀ, ਪੰਜਵੀਂ ਵਾਰ ਬਾਅਦ ਚ ਅਸਤੀਫਾ ਦੇ ਕੇ ਬਣਿਆ। ਉਸ ਤੋਂ ਪਹਿਲਾਂ ਐਮਪੀ ਬਣ ਗਿਆ ਸੀ ਤੇ ਪਾਰਟੀ ਦਾ ਵੀ ਮੈਂ ਸੈਕਟਰੀ ਜਨਰਲ ਸੀ, ਕੈਦਾਂ ਵੀ ਮੈਂ ਐਮਰਜੈਂਸੀ ਵਰਗੀ ਆ 70 ਦੇ ਉੱਤੋਂ ਕੱਟਣ ਲੱਗਿਆ ਸੀ। ਲੇਕਿਨ ਇਹਨਾਂ ਨਾਲ ਮੇਰੇ ਘੰਟਾ ਘੰਟਾ ਮੀਟਿੰਗਾਂ ਹੁੰਦੀਆਂ। ਅੱਜ ਮੈਨੂੰ ਦੁੱਖ ਹੈ, ਇਹ ਸਾਰੇ ਲੋਕ ਭੁੱਲ ਗਏ ਨੇ। ਉਹ ਅਸੀਂ ਤਾਂ ਉਸ ਵੇਲੇ ਸਾਥ ਦਿੱਤਾ, ਅੱਜ ਕੋਈ ਨਹੀਂ।
ਭੁੰਦੜ ਸਾਹਿਬ, ਸਟ੍ਰੈਟਜੀ ਕੀ ਹੈ ਇਹਨਾਂ ਇਸ਼ੂਜ਼ ਨੂੰ ਲੈ ਕੇ ਕਿਵੇਂ?
ਸੋ ਸੋ ਜੋ ਮੇਰੀ ਬੇਨਤੀ ਹੈ, ਮੈਂ ਤਾਂ ਗੱਲਾਂ ਕੀਤੀਆਂ ਨੇ ਕਿ ਤੁਸੀਂ ਇਕੱਲਾ ਇਕੱਲਾ ਸਵਾਲ ਫੇਰ ਕਰਨਾ, ਮੈਂ ਇਕੱਠਾ ਜਵਾਬ ਦੇ ਦਿਆਂ। ਨੰਬਰ 2, ਹੁਣ ਆਖਰੀ ਤੁਹਾਡਾ ਹੈ ਕਿ ਸਟ੍ਰੈਟਜੀ ਕੀ ਹੈ। ਸਟ੍ਰੈਟਜੀ ਇਕੱਲਾ ਬਲਵਿੰਦਰ ਨਹੀਂ ਬਣਾਏਗਾ। ਕੋਈ ਵੀ ਸਟ੍ਰੈਟਜੀ ਹੈ, ਸਾਥੀਆਂ ਨਾਲ ਬਹਿ ਕੇ, ਪਾਰਟੀ ਨਾਲ ਬਹਿ ਕੇ, ਸੀਨੀਅਰ ਸਾਥੀਆਂ ਨਾਲ ਜਥੇਬੰਦੀ ਰਾਏ ਲੈ ਕੇ ਬਣਦੀ ਹੈ। ਜੋ ਅਸੀਂ ਸਾਰੇ ਬਹਿ ਕੇ ਬਣਾਵਾਂਗੇ, ਉਸ ਦੇ ਮੁਤਾਬਕ ਅਗਲਾ ਅਸੀਂ ਕਦਮ ਚੱਕਾਂਗੇ। ਇਸ ਕਰਕੇ ਇਹ ਸਾਡੀ ਸਟ੍ਰੈਟਜੀ ਹੋਏਗੀ। ਅੱਜ ਸਾਡਾ ਸਿਰਫ ਗੁਰੂ ਸਾਹਿਬ ਤੋਂ ਆਸ਼ੀਰਵਾਦ ਲੈਣਾ ਔਰ ਸੰਗਤ ਨੂੰ ਬੇਨਤੀ ਕਰਨਾ ਔਰ ਸਾਥੀਆਂ ਨੂੰ, ਜਮਾਤ ਨੂੰ ਬੇਨਤੀ ਕਰਨਾ ਕਿ ਆਓ ਆਪਾਂ ਇਕੱਠੇ ਹੋ ਕੇ ਇਸ ਚੈਲੰਜ ਨੂੰ ਸਵੀਕਾਰ ਕਰੀਏ ਤਾਂ ਕਿ ਇਸ ਦਾ ਮੁਕਾਬਲਾ ਕਰ ਸਕੀਏ। ਜੋ ਵੱਡੇ ਵੱਡੇ ਹਮਲੇ ਇੰਨੀ ਦੇਰ ਤੋਂ ਹੋ ਰਹੇ ਨੇ, ਤਾਂ ਹੀ ਆਪਾਂ ਉਹਦਾ ਮੂੰਹ ਮੋੜ ਸਕਾਂਗੇ। ਨਹੀਂ ਇਕੱਲੇ ਇਕੱਲੇ ਹੋ ਕੇ ਆਪਾਂ ਆਪਸ ਵਿੱਚ ਕਹਿ ਕੇ ਉਹਦਾ ਕੋਈ ਜਵਾਬ ਨਹੀਂ, ਨੁਕਸਾਨ ਹੋਰ ਖਾਈ ਜਾਵਾਂਗੇ, ਫਾਇਦਾ ਕੋਈ ਨਹੀਂ ਹੋਣਾ। ਇਸ ਕਰਕੇ ਇਹ ਅੱਜ ਸਾਡਾ ਪ੍ਰੋਗਰਾਮ ਹੈ, ਇਹ ਸਾਡੀ ਬੇਨਤੀ ਹੈ, ਇਹ ਸਾਡੀ ਸਟ੍ਰੈਟਜੀ ਹੈ।
ਬਾਦਲ ਸਾਹਿਬ ਨੂੰ ਤਨਖਾਹੀਆ ਬਾਦਲ ਸਾਹਿਬ ਨੂੰ ਕਰਾਰ ਦਿੱਤਾ, ਨਾਲ ਸਮੁੱਚੀ ਕੈਬਨਿਟ ਨੂੰ ਵੀ ਜਿਹੜਾ ਹੈ ਤਨਖਾਹੀਆ ਜਿਹੜਾ ਹੈ ਉਹਨਾਂ ਨੇ ਕਿਹਾ ਕਿ ਜ਼ਿੰਮੇਵਾਰ ਹੈ ਸਾਰੇ ਕੰਮਾਂ ਦੇ ਲਈ।
ਅਕਾਲ ਤਖਤ ਦਾ ਹੁਕਮ ਹੈ, ਸਾਡੇ ਵਾਸਤੇ ਸਰਬੋਤਮ ਹੈ। ਪਹਿਲਾਂ ਵੀ ਜਾ ਕੇ ਕੋਈ ਕਿੰਤੂ ਪਰੰਤੂ ਨਹੀਂ, ਨਿਮਰਤਾ ਨਾਲ ਕਿਹਾ ਪ੍ਰਧਾਨ ਜੀ ਨੇ ਕਿ ਮੈਂ ਕੋਈ ਕਿਸੇ ਨੂੰ ਨਹੀਂ ਕਹਿਣਾ ਕਿਹਨੇ ਕੀ ਕੀਤਾ ਕਿਹਨੇ, ਮੈਂ ਕਹਿਣਾ ਕਿ ਜੋ ਕੁਛ ਹੋਇਆ ਮੈਂ ਸਾਰਾ ਝੋਲੀ ਪਾਉਣਾ ਤੇ ਅਕਾਲ ਤਖਤ 'ਤੇ ਆ ਕੇ ਗੁਰੂ ਤੋਂ ਬਖਸ਼ਿਸ਼ ਮੰਗਦਾ ਕਿ ਉਹ ਭੁੱਲਾਂ ਚੁੱਕਾਂ ਮਾਫ ਕਰੋ। ਤੇ ਇਸ ਕਰਕੇ ਹੁਣ ਵੀ ਜੋ ਆਦੇਸ਼ ਹੈ, ਬਲਵਿੰਦਰ ਕੌਣ ਹੈ ਕਿੰਤੂ ਕਰਨ ਵਾਲਾ?
ਨਹੀਂ, ਤੁਸੀਂ ਹੁਣ ਵਰਕਿੰਗ ਪ੍ਰਧਾਨ ਹੋ, ਰੈਜ਼ੀਗਨੇਸ਼ਨ ਜਿਹੜੇ ਵਿਰੋਧੀ ਮੰਗ ਰਹੇ ਨੇ, ਕਹਿੰਦੇ ਸਿੱਧੇ ਤੌਰ ਤੇ ਸੁਖਬੀਰ ਬਾਦਲ ਉਹਨਾਂ ਨੂੰ ਰੈਜ਼ੀਗਨੇਸ਼ਨ ਦੇਣਾ ਚਾਹੀਦਾ।
ਪ੍ਰਧਾਨ ਦਾ ਮਤਲਬ ਕਿੰਤੂ ਕਰਨਾ ਤਾਂ ਨਹੀਂ, ਪ੍ਰਧਾਨ ਦਾ ਮਤਲਬ ਸੇਵਾਦਾਰੀ ਹੈ।
ਪ੍ਰਧਾਨ ਸਾਹਿਬ,
ਲੱਗਦਾ ਹੈ ਕਿ ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਸੁਖਬੀਰ ਬਾਦਲ ਹੋਰਾਂ ਨੂੰ ਪ੍ਰੈਜ਼ੀਡੈਂਟ ਜਿਹੜਾ ਉਹ ਬਣੇ ਰਹਿਣਾ ਚਾਹੀਦਾ ਜਾਂ ਅਸਤੀਫਾ ਦੇਣਾ ਚਾਹੀਦਾ?
ਮੇਰਾ ਤੇ ਕੋਈ ਕਮੈਂਟ ਨਹੀਂ।
ਜਿਹੜੇ ਵਿਰੋਧੀ ਸਵਾਲ ਚੱਕ ਰਹੇ ਨੇ ਉਹਨਾਂ ਨੂੰ ਕੀ ਕਹੋਗੇ?
ਭੂੰਦੜ ਸਾਹਿਬ, ਅਕਾਲੀ ਦਲ ਨੂੰ,
ਉਹਨਾਂ ਨੂੰ ਵਿਰੋਧੀਆਂ ਦਾ ਸੱਤ ਵਚਨ ਧੰਨਵਾਦ।
ਭੂੰਦੜ ਸਾਹਿਬ, ਅਕਾਲੀ ਦਲ ਜਿਹੜੇ ਧੜੇ ਆ, ਨਾਰਾਜ਼ ਲੋਕ ਹੈ ਜੀ, ਉਹਨਾਂ ਨੂੰ
ਧੜੇ ਆ ਉਹਨਾਂ ਨੂੰ ਵੱਖ ਜਿਹੜੇ ਹੈਗੇ ਸੁਖਬੀਰ ਵੇਖੇਗਾ ਨਾ ਹੁਣ।
ਉਹ ਸਾਰੇ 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 ਬਹਿ ਕੇ ਰਾਏ ਕਰਕੇ ਨਿਮਰਤਾ ਨਾਲ, ਪਿਆਰ ਨਾਲ ਯਤਨ ਕਰਾਂਗੇ।
ਇੱਕ ਮੰਚ ਤੇ ਲਿਆਉਣ ਲਈ ਕੀ ਸਟ੍ਰੈਟਜੀ ਹੈ ਜੀ?
ਕੈਬਨਿਟ ਨੂੰ ਜਿਵੇਂ ਪੂਰੀ ਨੂੰ ਜ਼ਿੰਮੇਵਾਰ ਠਹਿਰਾਇਆ ਜੀ, ਤੇ ਕੈਬਨਿਟ ਵੀ ਨਾਲ ਸਾਰੀ
ਇਹ ਵੀ ਅਕਾਲ ਤਖਤ ਦਾ ਹੁਕਮ, ਜਿਹਨੂੰ ਬੁਲਾਇਆ। ਇਸ ਕਰਕੇ ਬੇਟਾ ਮੈਨੂੰ ਤੁਸੀਂ ਸਮਝ ਨਹੀਂ ਸਕਦੇ।
ਸ਼੍ਰੋਮਣੀ ਅਕਾਲੀ ਦਲ ਨੂੰ ਜਿਵੇਂ।
ਮੈਂ ਤੁਹਾਡਾ ਮੈਂ ਕਦੇ ਪ੍ਰੈਸ ਨਾਲ ਗੱਲ ਨਹੀਂ ਕਰਦਾ, ਹੁਣ ਕਰਨੀ ਪੈ ਰਹੀ ਹੈ। ਮੈਂ ਕਦੇ ਕਿਸੇ ਨੂੰ ਕਿਹਾ ਨਹੀਂ, ਨਾ ਕਹਿਣਾ ਹੈ। ਤੁਸੀਂ ਵੀ ਮੈਨੂੰ ਪੁੱਠਾ ਬੋਲ ਪਓ ਨਾ, ਮੈਂ ਕਹਾਂਗਾ ਸੱਤ ਵਚਨ। ਹੋਰ ਦੱਸੋ ਕੀ ਕਰੋਗੇ ਸਵਾਲ ਮੇਰੇ ਤੇ? ਆਪ ਵਾਸਤੇ ਪੋਜ਼ੀਟਿਵ ਸੋਚੋ, ਤੁਹਾਡੀ ਡਿਊਟੀ ਹੈ ਕੁਐਸਚਨ ਕਰਨਾ, ਡਿਊਟੀ ਹੈ ਤੁਹਾਡਾ ਕਿੰਤੂ ਪਰੰਤੂ ਕਰਨਾ, ਡਿਊਟੀ ਹੈ, ਤੁਹਾਡਾ ਅਧਿਕਾਰ ਹੈ। ਸਾਡਾ ਅਧਿਕਾਰ ਨਿਮਰਤਾ, ਸਾਥ ਮੰਗਣਾ, ਸਹਿਯੋਗ ਮੰਗਣਾ। ਸੋ ਸਹਿਯੋਗ ਸੋਥੋਂ ਹੀ ਮੰਗਦੇ ਆ, ਜਿੱਥੇ ਪੰਥ ਤੋਂ ਤੇ ਸਾਰੀ ਸੰਗਤ ਤੋਂ ਮੰਗਦੇ ਆ ਤੇ ਸਾਰੇ ਨੂੰ ਕਹਿੰਦੇ ਆਓ ਪਿਆਰ ਨਾਲ ਇਹ ਪੰਜਾਬ ਬਚਾਉਣਾ ਹੈ। ਇਹ ਤਾਂ ਬਚੂ ਜੇ ਆਪਾਂ ਸਾਰੇ ਇੱਥੇ ਪੰਜਾਬੀ ਹਾਂ, ਸਾਰੇ ਇਸ ਧਰਤੀ ਤੇ ਹੀ ਹਰ ਗੁਰੂ ਸਾਹਿਬਾਨ ਆਏ ਨੇ। ਧਰਤੀ ਬੜੀ ਪਵਿੱਤਰ ਹੈ ਪੰਜਾਬ ਦੀ।
ਜਿੰਨੇ ਰਹਿਬਰ ਹੈ, ਮੈਂ ਐਡਾ ਵਿਦਵਾਨ ਨਹੀਂ, ਕਿਸੇ ਵਿਦਵਾਨ ਕੋਲੇ ਬਹਿ ਜਾਓ, ਜਿੰਨੇ ਰਹਿਬਰ ਹੈ ਇਸ ਧਰਤੀ ਤੇ, ਇਹ ਬੜਾ ਵੱਡਾ ਪੰਜਾਬ ਦੀ ਧਰਤੀ।
ਪੰਜਾਬ ਦੇ ਵਿੱਚ ਜੋ ਵਰਤਾਰਾ ਚੱਲ ਰਿਹਾ ਮੌਜੂਦਾ ਸਰਕਾਰ ਦੇ ਵਿੱਚ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ? ਸੈਂਟਰ ਦੀ ਗੱਲ ਕੀਤੀ, ਬੀਜੇਪੀ ਨੇ ਜਿਹੜਾ ਉਹ ਸਿੱਖਾਂ ਦੇ ਨਾਲ ਜਿਹੜਾ ਪਿਛਲੇ ਸਮੇਂ ਦੇ ਵਿੱਚ ਜੋ ਕੁਝ ਹੋਇਆ, ਕਾਂਗਰਸ ਦੀ ਤੁਸੀਂ ਗੱਲ ਕੀਤੀ, ਉਹ ਵਿਤਕਰੇ ਹੋਏ, ਪੰਜਾਬ ਸਰਕਾਰ ਬਾਰੇ ਕੀ ਕਹਿਣਾ ਚਾਹੋਗੇ?
ਪੰਜਾਬ ਬਾਰੇ ਤਾਂ ਮੈਂ ਕਹਿਣ ਦੀ ਬਜਾਏ ਮੈਂ ਤੁਹਾਨੂੰ ਮਿਸਾਲ ਦਿੰਦਾ, ਮੈਂ ਉਹਨਾਂ ਨੂੰ ਵੀ ਨਾ ਕਹਾਂ, ਲੇਕਿਨ ਮੈਂ ਇੱਕ ਤੁਹਾਡੇ ਤੇ ਕੁਐਸਚਨ ਕਰਦਾ ਕਿ ਮੇਰੇ ਪੁੱਛਣ ਦੀ ਬਜਾਏ ਦੋ ਬੰਦਿਆਂ ਨੂੰ ਪੁੱਛੋ। ਇੱਕ ਤਾਂ ਪੁੱਛੋ ਜਿਹੜਾ 650 ਕਰੋੜ ਦਾ ਬੁੱਢੇ ਨਾਲੇ ਦਾ ਪ੍ਰੋਜੈਕਟ ਸੀ, ਜਿਹੜਾ ਉੱਥੇ ਐਮਐਲਏ ਸੀ, ਜਿਹਨੇ ਭਗਵੰਤ ਮਾਨ ਜੀ ਦੇ ਨਾਲ ਨੀਂਹ ਪੱਥਰ ਰੱਖਿਆ ਤੇ ਕੁਹਾੜੇ ਨਾਲ ਤੋੜ ਕਿਉਂ ਰਿਹਾ? ਇੱਕ। ਨੰਬਰ 2 ਤੇ ਕੁੰਵਰ ਵਿਜੇ ਪ੍ਰਤਾਪ ਨੂੰ ਪੁੱਛੋ, ਜਿਹੜਾ ਇਹ ਆਈਜੀ ਸੀ ਔਰ ਅਸਤੀਫਾ ਦੇ ਕੇ ਐਮਐਲਏ ਬਣ ਗਿਆ ਔਰ ਉਦੋਂ ਦਾ ਪੋਸਟਾਂ ਪਾਉਣ ਲੱਗਿਆ, ਹੁਣ ਉਹਨੂੰ ਸੰਮਣ ਹੋ ਗਏ ਇਸੇ ਸਰਕਾਰ 'ਚ। ਦੂਜਾ ਉਹਨੂੰ ਪੁੱਛੋ, ਇਸ ਕਰਕੇ ਮੈਨੂੰ ਪੁੱਛਣ ਦੀ ਲੋੜ ਹੀ ਨਹੀਂ।
ਲਾਅ ਐਂਡ ਆਰਡਰ ਠੀਕ ਲੱਗ ਰਿਹਾ ਜੀ ਪੰਜਾਬ ਨੂੰ?
ਇਹ ਤਾਂ ਹੁਣ ਤੁਸੀਂ ਦੱਸ ਦੇਣਾ, ਉਹਨਾਂ ਦੀਆਂ ਪੋਸਟਾਂ ਹੀ ਪੜ੍ਹ ਲਓ, ਮੇਰੀ ਨਾ ਪੜ੍ਹੋ। ਮੈਂ ਤਾਂ ਹੀ ਕਿਹਾ ਮੈਨੂੰ ਪੁੱਛਣ ਦੀ ਲੋੜ ਨਹੀਂ, ਮੈਥੋਂ ਕਾਹਨੂੰ ਕੋੜਾ ਬੁਲਾਉਂਦੇ ਹੋ ਮੈਂ।
ਜੀ ਸਰ।
ਹਾਂਜੀ, ਸਭ ਤੋਂ ਪਹਿਲਾਂ ਮੈਂ ਸਾਰੇ ਇੱਥੇ ਹਾਜ਼ਰ ਪੱਤਰਕਾਰ ਸਾਹਿਬਾਨ ਦਾ, ਸਾਰੀਆਂ ਸ਼ਖਸੀਅਤਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਿੰਗ ਪ੍ਰਧਾਨ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਤਖਤ ਸਾਹਿਬ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਨਤਮਸਤਕ ਹੋਣ ਵਾਸਤੇ, ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਪਹੁੰਚੇ। ਸਭ ਤੋਂ ਪਹਿਲਾਂ ਮੈਂ ਭੂੰਦੜ ਸਾਹਿਬ ਨੂੰ, ਸਾਰੀਆਂ ਸ਼ਖਸੀਅਤਾਂ ਨੂੰ ਜੀ ਆਇਆਂ ਆਖਦਾ। ਕੱਲ੍ਹ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਉਹਨਾਂ ਨੇ ਸਾਰੇ ਹੀ ਜਿਹੜੇ ਪਾਰਲੀਮੈਂਟ ਬੋਰਡ ਬਣਿਆ, ਉਹਦੇ ਨਾਲ ਸਾਡੇ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਨੂੰ ਔਰ ਜਿਹੜੀ ਪਾਰਟੀ ਦੀ ਇੰਟਰੋਸਪੈਕਸ਼ਨ ਕਰਨ ਵਾਸਤੇ ਕਮੇਟੀ ਬਣੀ ਸੀ ਸਰਦਾਰ ਇਕਬਾਲ ਸਿੰਘ ਝੁੰਦਾ ਸਾਹਿਬ ਦੀ, ਚੇਅਰਮੈਨ ਸਾਹਿਬ ਦੀ ਅਗਵਾਈ ਦੇ ਵਿੱਚ, ਸਰਦਾਰ ਇਕਬਾਲ ਸਿੰਘ ਝੁੰਦਾ ਸਾਹਿਬ ਨੂੰ ਤੇ ਹੋਰ ਸੀਨੀਅਰ ਸਾਥੀਆਂ ਨੂੰ ਕੱਲ੍ਹ ਬਾਦਲ ਪਿੰਡ ਦੇ ਵਿੱਚ ਬੁਲਾਇਆ ਸੀ। ਇੱਕ ਤਾਂ ਜਿਹੜੀ ਗਿੱਦੜਬਾਹਾ ਹਲਕੇ ਦੇ ਵਿੱਚ ਸਿਆਸੀ ਘਟਨਾਕ੍ਰਮ ਵਾਪਰਿਆ, ਉਹਦੇ ਸਬੰਧ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਾਰੇ ਪਾਰਲੀਮੈਂਟਰੀ ਬੋਰਡ ਤੇ ਬਾਕੀ ਲੀਡਰ ਸਾਹਿਬਾਨ ਨੂੰ ਬਰੀਫਿੰਗ ਦਿੱਤੀ।
ਦੂਜੀ ਉਹਨਾਂ ਨੇ ਇੱਕ ਇੱਛਾ ਜ਼ਾਹਰ ਕੀਤੀ ਸੀ ਕਿ ਕੱਲ੍ਹ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜੀ ਸ਼ਿਕਾਇਤ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਸਾਡੇ ਕੋਈ ਸਾਥੀਆਂ ਨੇ ਦਿੱਤੀ ਸੀ, ਉਹਦੀ ਸੁਣਵਾਈ ਹੋਣੀ। ਪ੍ਰਧਾਨ ਸਾਹਿਬ ਦੇ ਮਨ ਦੀ ਇੱਛਾ ਸੀ ਕਿ ਮੈਂ ਚਾਹੁੰਦਾ ਕਿ ਇਸ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨ ਸ਼੍ਰੋਮਣੀ ਅਕਾਲੀ ਦਲ ਵਾਲੇ ਕੇਸ ਦੀ ਸੁਣਵਾਈ ਕਰਨ, ਤੇ ਮੇਰੀ ਇਹ ਦਿਲੀ ਇੱਛਾ ਹੈ ਕਿ ਮੈਂ ਇੱਕ ਸਧਾਰਨ ਵਰਕਰ ਦੇ ਤੌਰ ਦੇ ਉੱਤੇ ਬੈਠ ਕੇ ਉਸ ਸਾਰੀ ਪ੍ਰਕਿਰਿਆ ਦਾ ਇੰਤਜ਼ਾਰ ਕਰਾਂ। ਇਸ ਕਰਕੇ ਭੂੰਦੜ ਸਾਹਿਬ ਨੂੰ ਉਹਨਾਂ ਨੇ ਬੇਨਤੀ ਕੀਤੀ ਸੀ ਕਿ ਜਿਹੜੀ ਪ੍ਰਧਾਨਗੀ ਦੀ ਜ਼ਿੰਮੇਵਾਰੀਆਂ ਨੇ, ਇਹ ਕਿਰਪਾ ਕਰਕੇ ਤੇ ਤੁਸੀਂ ਆਪ ਸੰਭਾਲੋ। ਭੂੰਦੜ ਸਾਹਿਬ ਦੇ ਕੋਈ ਮਨ ਦੇ ਵਿੱਚ ਇਹ ਖਿਆਲ ਨਹੀਂ ਸੀ, ਨਾ ਸਾਡੇ ਮਨ ਦੇ ਵਿੱਚ ਕਿਸੇ ਦੇ ਵਿੱਚ ਇਸ ਗੱਲ ਦਾ ਖਿਆਲ ਸੀ, ਪਰ ਉਹਨਾਂ ਨੇ ਜਿਸ ਕਨਵਿੰਸਿੰਗ ਤਰੀਕੇ ਦੇ ਨਾਲ ਆਪਣੀ ਇੱਛਾ ਜ਼ਾਹਿਰ ਕੀਤੀ, ਉਹਦੇ ਕਰਕੇ ਅਸੀਂ ਸਾਰਿਆਂ ਨੇ ਫਿਰ ਭੂੰਦੜ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਨਹੀਂ, ਠੀਕ ਹੈ, ਜੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੇ ਮਨ ਦੀ ਇੱਛਾ ਹੈ, ਤੁਸੀਂ ਪਾਰਟੀ ਦੇ ਵਿੱਚ ਸਾਰਿਆਂ ਤੋਂ ਵੱਡੇ ਹੋ, ਉਮਰ ਦੇ ਵਿੱਚ ਵੀ ਵੱਡੇ ਹੋ, ਤਜਰਬੇ ਦੇ ਵਿੱਚ ਵੀ ਵੱਡੇ ਹੋ। ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੇ ਤੁਸੀਂ ਸਭ ਤੋਂ ਨਿਕਟਵਰਤੀ ਸਾਥੀਆਂ ਦੇ ਵਿੱਚੋਂ, ਪਾਰਟੀ ਦੇ ਤੁਸੀਂ ਸਕੱਤਰ ਜਨਰਲ ਵੀ ਹੋ, ਪਾਰਲੀਮੈਂਟਰੀ ਬੋਰਡ ਦੇ ਚੇਅਰਮੈਨ ਵੀ ਹੋ, ਡਿਸਪਲਨਰੀ ਕਮੇਟੀ ਦੇ ਚੇਅਰਮੈਨ ਵੀ ਹੋ, ਤੇ ਇਸ ਕਰਕੇ ਵੀ ਇਹ ਨੈਚੁਰਲ ਚਾਇਸ ਹੈ, ਸਾਰਿਆਂ ਦੇ ਮਨ ਨੂੰ ਇਹ ਠੀਕ ਲੱਗਦਾ ਕਿ ਜੇ ਪ੍ਰਧਾਨ ਸਾਹਿਬ ਇੱਕ ਸਧਾਰਨ ਸਿੱਖ ਦੇ ਤੌਰ ਦੇ ਉੱਤੇ, ਸਧਾਰਨ ਪਾਰਟੀ ਵਰਕਰ ਦੇ ਤੌਰ ਦੇ ਉੱਤੇ ਸਾਰੀ ਜਿਹੜੀ ਪ੍ਰਕਿਰਿਆ ਦੇ ਦੌਰਾਨ ਰਹਿਣਾ ਚਾਹੁੰਦੇ ਆ, ਤੇ ਤੁਸੀਂ ਇਹ ਜਿਹੜੀ ਵੱਡੀ ਜਿਹੜੀ ਜ਼ਿੰਮੇਵਾਰੀ ਹੈ, ਇਹਨੂੰ ਸੰਭਾਲੋ। ਸੋ ਮੈਂ ਭੂੰਦੜ ਸਾਹਿਬ ਦਾ ਧੰਨਵਾਦ ਵੀ ਕਰਦਾ ਕਿ ਇਹਨਾਂ ਨੇ ਜਿਹੜੀ ਇਹ ਬੇਨਤੀ ਸੀ ਪਾਰਟੀ ਦੀ, ਉਹਨੂੰ ਸਵੀਕਾਰ ਕੀਤਾ। ਇਸ ਕਰਕੇ ਅੱਜ ਮੁੱਖ ਤੌਰ ਦੇ ਉੱਤੇ ਭੂੰਦੜ ਸਾਹਿਬ ਨੇ ਤੁਹਾਨੂੰ ਸੰਬੋਧਨ ਕਰਨਾ, ਆਪਣੇ ਮਨ ਦੇ ਖਿਆਲਾਤ ਤੁਹਾਡੇ ਨਾਲ ਸਾਂਝੇ ਕਰਨੇ ਆ। ਮੁੱਖ ਤੌਰ ਤੇ ਅੱਜ ਉਹ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਵਾਸਤੇ ਇੱਥੇ ਪਹੁੰਚੇ ਸੀ, ਪਰ ਸਾਡੀ ਸੀਨੀਅਰ ਲੀਡਰਸ਼ਿਪ ਪਾਰਟੀ ਦੀ, ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਵੱਡੀ ਗਿਣਤੀ 'ਚ ਹਾਜ਼ਰ ਨੇ, ਸਾਡੇ ਜ਼ਿਲ੍ਹੇ ਦੇ ਜਥੇਦਾਰ ਸਾਹਿਬ ਸਾਡੇ ਹਾਜ਼ਰ ਨੇ, ਸਾਬਕਾ ਜ਼ਿਲ੍ਹਾ ਜਥੇਦਾਰ ਹਾਜ਼ਰ ਨੇ, ਦੂਜੇ ਜ਼ਿਲ੍ਹਿਆਂ ਤੋਂ ਵੀ ਜਿਹੜੇ ਸੀਨੀਅਰ ਪਾਰਟੀ ਦੇ ਕੁਝ ਹਲਕਾ ਇੰਚਾਰਜ ਸਾਹਿਬਾਨ, ਪਾਰਟੀ ਦੇ ਹੋਰ ਸੀਨੀਅਰ ਸਾਥੀ, ਯੂਥ ਅਕਾਲੀ ਦਲ ਦੇ ਵੀ, ਇਸਤਰੀ ਅਕਾਲੀ ਦਲ ਦੇ ਵੀ, ਕਿਉਂਕਿ ਪ੍ਰੋਗਰਾਮ ਭੂੰਦੜ ਸਾਹਿਬ ਦਾ ਸੀ ਕਿ ਬੜਾ ਲੋ ਪ੍ਰੋਫਾਈਲ, ਸਿਰਫ ਮੈਂ ਇੱਕ ਸਧਾਰਨ ਸਿੱਖ ਦੇ ਤੌਰ ਤੇ ਨਮਸਕਾਰ ਕਰਨੀ ਹੈ, ਇਸ ਕਰਕੇ ਜ਼ਿਆਦਾ ਦੂਰ ਤਾਂ ਉਹਨਾਂ ਨੇ ਪਹਿਲਾਂ ਹੀ ਮਨ੍ਹਾ ਕਰ ਦਿੱਤਾ ਸੀ, ਪਰ ਸਥਾਨਕ ਜਿਹੜੀ ਆਸ-ਪਾਸ ਦੇ ਸਾਰੇ ਆਗੂ ਤੇ ਵਰਕਰ ਸਾਹਿਬਾਨ ਅੱਜ ਉਹਨਾਂ ਦੇ ਸਤਿਕਾਰ ਵਜੋਂ ਇੱਥੇ ਪਹੁੰਚੇ ਆ। ਮੈਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਭੂੰਦੜ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਪ੍ਰੈਸ ਨਾਲ ਆਪਣੇ ਮਨ ਦੇ ਵਲਵਲੇ ਜਿਹੜੇ ਆ ਉਹ ਸਾਂਝੇ ਕਰਨ।